ਅੱਜ ਬਾਬਿਓ ਕਈਆਂ ਨੂੰ ਇਸ ਗੱਲ ਦਾ ਗੁੱਸਾ ਲੱਗਣਾ, ਮੈਂ ਦੱਸਣ ਅਸਲੀਅਤ ਲੱਗਾ ਆ। ਮੁਹੰਮਦ ਸਦੀਕ, ਕੁਲਦੀਪ ਮਾਣਕ ਤੇ ਆਹ ਗੁਰਚਰਨ ਪੋਲੀ ਤੇ ਬੀਬਾ ਰਣਜੀਤ ਕੌਰ ਖੜ੍ਹੇ ਆ। ਇੰਨੀ ਚੜ੍ਹਾਈ ਸੀਗੀ ਹੈ ਨਾ ਰਣਜੀਤ ਕੌਰ ਬੀਬਾ ਦੀ ਤੇ ਨਾਲ ਮੁਹੰਮਦ ਸਦੀਕ ਦੀ। ਇਹ ਚੜ੍ਹਾਈ ਸਾਰੀ ਸੀਗੀ ਰਣਜੀਤ ਕੌਰ ਕਰਕੇ ਹੀ। ਤੇ ਫਿਲਮਾਂ ਦੇ ਵਿੱਚ ਵੀ ਮੁਹੰਮਦ ਸਦੀਕ ਆ ਗਿਆ ਸੀਗਾ। ਕੋਈ ਵੱਡਾ ਹੀਰੋ ਨਹੀਂ ਸੀ ਜਾਂ ਸੋਹਣਾ ਸੁਨੱਖਾ ਨਹੀਂ ਸੀ, ਪਰ ਚਲੋ ਕਲਾਕਾਰੀ ਦੇ ਸਿਰ ਤੇ ਇਹਦੀਆਂ ਫਿਲਮਾਂ ਦੇ ਵਿੱਚ ਵੀ ਚੱਲ ਪਿਆ ਸੀ। ਤੇ ਇਹਦੇ ਮਗਰ ਲੱਗ ਕੇ ਹੀ ਕੁਲਦੀਪ ਮਾਣਕ ਕਹਿੰਦਾ, ਮੈਂ ਵੀ ਫਿਲਮਾਂ ਦੇ ਵਿੱਚ ਆਉਣਾ, ਜਦ ਮੁਹੰਮਦ ਸਦੀਕ ਵਰਗਾ, ਗੁਰਚਰਨ ਪੋਲੀ ਵਰਗੇ ਆ ਗਿਆ ਤਾਂ ਮੈਂ ਕਿਉਂ ਪਿੱਛੇ ਰਹਾਂ। ਇਹਨਾਂ ਦੀ ਅੜ ਪੈ ਗਈ ਸੀ ਵੀ ਇਹਨੇ ਫਿਲਮ ਵੀ ਬਣਾਈ। ਤੇ ਪਰ ਜਿਹੜਾ ਸਭ ਤੋਂ ਘਟੀਆ ਕੰਮ, ਮਾੜਾ ਕੰਮ ਕੀਤਾ ਸੀ ਮੁਹੰਮਦ ਸਦੀਕ ਨੇ, ਜਦੋਂ ਬੀਬਾ ਰਣਜੀਤ ਕੌਰ ਨੂੰ ਜਵਾਬ ਦੇ ਦਿੱਤਾ ਸੀਗਾ ਗਾਉਣ ਤੋਂ ਸਟੇਜਾਂ ਤੇ ਨਾਲ, ਉਦੋਂ ਕਹਿੰਦੇ ਬੀਬਾ ਰਣਜੀਤ ਕੌਰ ਬਹੁਤ ਰੋਈ ਸੀ ਅੰਦਰ ਵੜ ਕੇ। ਕਹਿੰਦੀ ਸੀ, ਭਾਜੀ ਸੱਦਦੀ ਸੀ ਵੀ ਭਾਜੀ ਨੇ ਮੈਨੂੰ ਵੀ ਨਾ ਜਾਣੀ ਕਿ ਸਟੇਜ ਤੋਂ ਮਨ੍ਹਾ ਕਰਤਾ, ਸਮਝ ਲਓ ਵੀ ਇੱਦਾਂ ਲੱਗਦਾ ਜਿੱਦਾਂ ਮੇਰੇ ਸਾਹ ਛੁਡਾ ਤੇ ਹੁੰਦੇ। ਇੱਕ ਬੰਦੇ ਨੇ ਸਾਰੀ ਉਮਰ ਨਾਲ ਗਾਇਆ ਹੁੰਦਾ, ਉਹਨੂੰ ਬਾਅਦ 'ਚੋਂ ਆਣੀ ਉਮਰ ਦੇ ਆਖਰੀ ਪੜਾਅ 'ਤੇ ਆ ਕੇ ਇਹ ਗੱਲ ਕਹਿ ਦੇਣੀ, ਹੁਣ ਤੁਹਾਡਾ ਉਹ ਗਲਾ ਨਹੀਂ ਰਿਹਾ, ਹੈ ਨਾ। ਤੇ ਇਸ ਗੱਲੋਂ ਮੁਹੰਮਦ ਸਦੀਕ 'ਤੇ ਲੋਕਾਂ ਦਾ ਗੁੱਸਾ ਜਾਇਜ਼ ਵੀ ਆ। ਮੈਂ ਤਾਂ ਕਹਿੰਦਾ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ ਮੁਹੰਮਦ ਸਦੀਕ ਨੂੰ ਬੀਬਾ ਰਣਜੀਤ ਕੌਰ ਦੇ ਨਾਲ, ਵੀ ਭਾਈ ਹੁਣ ਤੇਰੀ ਆਵਾਜ਼ ਨਹੀਂ ਸਹੀ। ਆਵਾਜ਼ ਤਾਂ ਪਰਮਾਤਮਾ ਦੀ, ਤੁਸੀਂ ਦੱਸੋ, ਹਾਲੇ ਤੱਕ ਵੀ ਗਾਉਂਦੀ ਆ ਬੀਬਾ ਰਣਜੀਤ ਕੌਰ। ਪਰ ਜਿਹੜਾ ਇਹ ਕੰਮ ਕੀਤਾ ਸੀ, ਉਹ ਤੋਂ ਬਾਅਦ ਕਾਫੀ ਮਾਨਸਿਕ ਤੌਰ 'ਤੇ ਇਸ ਗੱਲ ਨੂੰ ਲੈ ਗਏ ਸੀ, ਡਿਪਰੈਸ਼ਨ 'ਚ ਚਲੇ ਗਏ ਸੀ ਬੀਬਾ ਰਣਜੀਤ ਕੌਰ, ਹੈ ਨਾ। ਤੇ ਉਹਨਾਂ ਨੂੰ ਇਹ ਬਹੁਤ ਦੁੱਖ ਹੋਇਆ ਸੀ ਵੀ ਮੈਨੂੰ ਮੁਹੰਮਦ ਸਦੀਕ ਜਿਹੜਾ ਮੇਰੇ ਸਟੇਜਾਂ ਦੇ ਨਾਲ ਕਹਿੰਦੇ ਬਟੂਏ ਦੇ ਵਿੱਚ ਫੋਟੋਆਂ ਰੱਖਦੇ। ਤੇ ਫਿਰ ਕਿਤੇ ਗੱਲ ਕਰਾਂਗੇ ਆਪਾਂ ਵੀ ਬੀਬਾ ਰਣਜੀਤ ਕੌਰ ਦੀ ਚੜ੍ਹਾਈ ਕੀ ਹੁੰਦੀ ਸੀ, ਮੈਂ ਦੱਸੂਗਾ ਤੁਹਾਨੂੰ। ਪਰ ਜਿਹੜੀ ਗੱਲ ਮੁਹੰਮਦ ਸਦੀਕ ਨੇ ਬਹੁਤ ਘਟੀਆ, ਬੇਤੁਕਾ, ਬੇਹੁਦਾ ਕੰਮ ਕੀਤਾ ਸੀਗਾ, ਘਰ ਜਾ ਕੇ ਬੀਬਾ ਰਣਜੀਤ ਕੌਰ ਨੂੰ ਜਵਾਬ ਦਿੱਤਾ ਸੀ ਵੀ ਤੁਸੀਂ ਹੁਣ ਮੇਰੇ ਨਾਲ ਸਟੇਜਾਂ 'ਤੇ ਨਹੀਂ ਜਾਇਆ ਕਰਨਾ। ਕੀ ਕਹੋਗੇ ਇਸ ਵੀਡੀਓ ਬਾਰੇ, ਜ਼ਰੂਰ ਦੱਸਿਓ। ਧੰਨਵਾਦ।